ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਸ਼ਹੀਦਗੰਜ ਟਿੱਬੀ ਸਾਹਿਬ ਪਾਤਸ਼ਾਹੀ 10ਵੀਂ ਗੰਗਸਰ ਜੈਤੋ ਦੇ। ਇਸ ਪਾਵਨ ਅਸਥਾਨ ਤੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾ ਕੇ ਇਸ ਧਰਤੀ ਨੂੰ ਭਾਗਾਂ ਵਾਲੀ ਬਣਾਇਆ ਹੈ। ਗੁਰਦੁਆਰਾ ਸ਼ਹੀਦਗੰਜ ਟਿੱਬੀ ਸਾਹਿਬ ਪਾਤਸ਼ਾਹੀ 10ਵੀਂ ਜੈਤੋ ਫਰੀਦਕੋਟ ਕਰਕੇ ਜਾਣਿਆ ਜਾਂਦਾ ਹੈ। ਆਓ ਤੁਹਾਨੂੰ ਅੱਗੇ ਦਰਸ਼ਨ ਕਰਵਾਉਂਦੇ ਹਾਂ। ਜੈਤੋ ਦੇ ਮੋਰਚੇ ਬਾਰੇ ਆਪ ਸੰਗਤਾਂ ਨੇ ਬੜਾ ਸੁਣਿਆ ਹੈ। ਇਹ ਉਹ ਥਾਂ ਹੈ ਜਿੱਥੇ ਜੈਤੋ ਦਾ ਮੋਰਚਾ ਹੋਇਆ, ਜਿੱਥੇ ਸਾਰੀ ਉਹ ਕਹਾਣੀ ਜੈਤੋ ਦੇ ਮੋਰਚੇ ਦੀ ਇਸ ਥਾਂ ਦੇ ਨਾਲ ਜੁੜੀ ਹੈ। ਅਸੀਂ ਤੁਹਾਨੂੰ ਗੁਰੂ ਕੇ ਇਤਿਹਾਸ ਅਤੇ ਜੈਤੋ ਦੇ ਮੋਰਚੇ ਬਾਰੇ ਇਸ ਵੀਡੀਓ ਦੇ ਵਿੱਚ ਦੱਸਾਂਗੇ, ਨਾਲੇ ਇਸ ਪਾਵਨ ਅਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਬਣੇ ਰਹੋ ਇਸ ਵੀਡੀਓ ਦੇ ਵਿੱਚ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸ਼ੇਅਰ ਕਰਨ ਦੇ ਨਾਲ ਹੋਰ ਵੀ ਸੰਗਤਾਂ ਤੱਕ ਵੀਡੀਓ ਜਾਂਦੀ ਹੈ, ਹੋਰ ਵੀ ਬੇਅੰਤ ਸੰਗਤਾਂ ਗੁਰੂ ਕੇ ਇਹਨਾਂ ਪਾਵਨ ਅਸਥਾਨਾਂ ਦੇ ਦਰਸ਼ਨ ਕਰਦੀਆਂ ਨੇ। ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਬੋਹੜ ਦੇ ਦਰਖਤਾਂ ਨੂੰ ਬੜੇ ਸੋਹਣੇ ਢੰਗ ਦੇ ਨਾਲ ਸੰਭਾਲ ਕੇ ਗੁਰਦੁਆਰਾ ਸਾਹਿਬ ਦੀ ਸੁੰਦਰਤਾ ਦੇ ਵਿੱਚ ਪਰੋਇਆ ਹੈ ਅਤੇ ਹਰ ਇੱਕ ਥਾਂ ਤੋਂ ਗੁਰੂ ਘਰ ਦਾ ਕੋਨਾ-ਕੋਨਾ ਪੱਕਾ ਹੈ। ਸਾਹਮਣੇ ਆਉਣ ਜਾਣ ਵਾਲੀਆਂ ਸੰਗਤਾਂ ਅਤੇ ਗੁਰੂ ਕੇ ਸੇਵਾਦਾਰਾਂ ਦੇ ਲਈ ਬਾਥਰੂਮ ਬਣੇ ਹੋਏ ਨੇ ਅਤੇ ਬਾਥਰੂਮਾਂ ਦੇ ਨਾਲ ਹੀ ਆਪ ਜੀ ਦੇਖ ਰਹੇ ਹੋ, ਇਹ ਗੁਰੂ ਕੇ ਸੇਵਾਦਾਰਾਂ ਦੇ ਲਈ ਇੱਥੇ ਰਿਹਾਇਸ਼ਾਂ ਬਣੀਆਂ ਹੋਈਆਂ ਨੇ। ਹਰ ਰੋਜ਼ ਦੀ ਤਰ੍ਹਾਂ ਬੇਅੰਤ ਸੰਗਤ ਇੱਥੇ ਦਰਸ਼ਨ ਕਰਨ ਦੇ ਲਈ ਪਹੁੰਚਦੀ ਹੈ। ਹਰ ਰੋਜ਼ ਸੰਗਤਾਂ ਦਾ ਆਉਣਾ ਜਾਣਾ ਇਸ ਥਾਂ ਤੇ ਬਣਿਆ ਰਹਿੰਦਾ ਹੈ, ਕਿਉਂਕਿ ਇੱਥੇ ਸੰਗਤਾਂ ਗੁਰੂ ਕੇ ਇਤਿਹਾਸ ਕਰਕੇ ਅਤੇ ਜੈਤੋ ਦੇ ਮੋਰਚੇ ਕਰਕੇ ਵੇਖਣ ਆਉਂਦੀਆਂ ਨੇ ਕਿ ਜੈਤੋ ਦਾ ਮੋਰਚਾ ਕੀ ਸੀ, ਕਿਉਂ ਲੱਗਿਆ, ਕਿਉਂ ਜੈਤੋ ਦੇ ਮੋਰਚੇ ਦੀ ਸ਼ੁਰੂਆਤ ਕਰਨੀ ਪਈ। ਗੁਰਦੁਆਰਾ ਸਾਹਿਬ ਦੇ ਐਂਟਰੀ ਤੇ ਹੀ, ਗੇਟ ਤੋਂ ਐਂਟਰ ਹੁੰਦਿਆਂ ਖੱਬੇ ਹੱਥ ਆਉਣ ਜਾਣ ਵਾਲੀ ਸੰਗਤ ਦੇ ਬੈਠਣ ਦੇ ਲਈ ਪਾਰਕ ਬਣਾਈ ਗਈ ਹੈ, ਜਿਹੜੀ ਕਿ ਬੜੇ ਸੋਹਣੇ ਫੁੱਲਾਂ ਦੇ ਨਾਲ, ਬੜੇ ਸੋਹਣੇ ਪੌਦਿਆਂ ਦੇ ਨਾਲ, ਸੋਹਣੇ ਘਾਹ ਦੇ ਨਾਲ ਸਜਾਈ ਗਈ ਹੈ।
ਪਾਰਕ ਦੇ ਮੂਹਰ ਦੀ ਰਸਤੇ ਦੇ ਵਿੱਚ ਜਿੱਥੋਂ ਆਪਾਂ ਜਾ ਰਹੇ ਹਾਂ, ਇਹ ਰਸਤਾ ਪਿੱਛੇ ਜਿਹੜੀ ਕੱਚੀ ਜਗ੍ਹਾ ਹੈ, ਮੋਟਰ ਵਾਲੀ ਥਾਂ ਹੈ ਜਾਂ ਪਾਰਕ ਦੀ ਇੱਥੋਂ ਐਂਟਰੀ ਹੈ, ਇਹ ਸਾਨੂੰ ਦੋਹਾਂ ਪੱਖਾਂ ਦੇ ਨਾਲ ਜੋੜਦਾ ਹੈ। ਥਾਂ ਥਾਂ ਤੇ ਬਣੀਆਂ ਚੁਰਾਂ ਸਾਨੂੰ ਇਹ ਦੱਸ ਰਹੀਆਂ ਨੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਲੰਗਰ ਤਿਆਰ ਹੁੰਦਾ ਹੈ। ਬੜੇ ਪੈਮਾਨੇ ਦੇ ਵਿੱਚ ਇੱਥੇ ਚੁਰਾਂ, ਲੱਕੜਾਂ ਅਤੇ ਇਹ ਖੁੱਲ੍ਹੀ ਥਾਂ, ਇਹ ਸਾਰੀ ਥਾਂ ਗੁਰਦੁਆਰਾ ਸਾਹਿਬ ਦੀ ਥਾਂ ਹੈ, ਜਿਸ ਨੂੰ ਕਿ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ, ਗੁਰਦੁਆਰਾ ਸਾਹਿਬ ਦੇ ਸੇਵਾਦਾਰ, ਆਉਣ ਜਾਣ ਵਾਲੀਆਂ ਸੰਗਤਾਂ ਗੁਰਦੁਆਰਾ ਸਾਹਿਬ ਦੇ ਕੰਮਾਂ ਕਾਜਾਂ ਦੇ ਲਈ ਵਰਤਦੀਆਂ ਨੇ। ਇਹ ਭਾਰੀ ਬੋਹੜ ਤੁਹਾਨੂੰ ਇੱਥੇ ਆਣ ਕੇ ਬੜੇ ਹਰ ਇੱਕ ਥਾਂ ਤੇ ਮਿਲਣਗੇ। ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਵੱਲੋਂ ਇਹਨਾਂ ਦੀ ਬੜੇ ਸੋਹਣੇ ਢੰਗ ਦੇ ਨਾਲ ਸੰਭਾਲ ਰੱਖੀ ਜਾਂਦੀ ਹੈ ਅਤੇ ਉਹਦੇ ਬਦਲੇ ਇਹ ਫਿਰ ਠੰਡੀ ਠੰਡੀ ਛਾਂ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਇਹ ਦਰਖਤ ਦਿੰਦੇ ਰਹਿੰਦੇ ਨੇ। ਇਹ ਗੁਰਦੁਆਰਾ ਸਾਹਿਬ ਦੀ ਮੋਟਰ ਹੈ, ਜਿਸ ਦਾ ਪਾਵਨ ਪਾਣੀ, ਇਹ ਕੱਚ ਵਰਗਾ ਪਾਣੀ ਕੰਧ ਦੇ ਵਿੱਚ ਦੀ ਹੋ ਕੇ ਬਾਹਰ ਖੇਤਾਂ ਵੱਲ ਜਾਂਦਾ ਹੈ। ਉੱਪਰ ਦਰਬਾਰ ਸਾਹਿਬ, ਇਹ ਬੜੀ ਉੱਚੀ ਥਾਂ ਹੈ ਸਾਧ ਸੰਗਤ। ਜਦੋਂ ਅਸੀਂ ਕੈਮਰੇ ਤੋਂ ਬਗੈਰ ਆ ਕੇ ਵੇਖਾਂਗੇ, ਸਾਨੂੰ ਪਤਾ ਲੱਗੇਗਾ। ਇਹ ਸਾਰੇ ਖੇਤ ਨੇ ਜਿਨ੍ਹਾਂ ਦੇ ਵਿੱਚ ਉਹ ਸਾਹਮਣੇ ਕਿੰਨੂਆਂ ਦਾ ਬਾਗ ਹੈ, ਇੱਧਰ ਕਣਕ ਬੀਜੀ ਹੋਈ ਹੈ। ਇਹ ਮੋਟਰ ਦਾ ਪਾਣੀ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਨਾਲ ਦੀ ਹੋ ਕੇ ਲੰਘਦਾ ਹੈ। ਇਹ ਸਾਰੀ ਉਹ ਟਿੱਬੀ ਹੈ ਜਿਸ ਟਿੱਬੀ ਤੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸਿੰਘਾਂ ਨੂੰ ਨਿਸ਼ਾਨੇਬਾਜ਼ੀ ਦਾ ਅਭਿਆਸ ਕਰਵਾਇਆ। ਇਹ ਸਾਰਾ ਇਤਿਹਾਸ ਇਸ ਧਰਤੀ ਦੇ ਨਾਲ ਜੁੜਦਾ ਹੈ, ਇਸ ਧਰਤੀ ਦੇ ਨਾਲ ਮੰਨਿਆ ਜਾਂਦਾ ਹੈ। ਇਹ ਭਾਰੀ ਲੱਕੜਾਂ, ਵੱਡੇ ਵੱਡੇ ਮੁੱਢ ਲੱਕੜਾਂ ਦੇ, ਇਹ ਸਾਰੇ ਗੁਰੂ ਕੇ ਲੰਗਰਾਂ ਦੇ ਵਿੱਚ ਆਉਣ ਜਾਣ ਵਾਲੀਆਂ ਸੰਗਤਾਂ ਦੇ ਲਈ ਵਰਤੇ ਜਾਂਦੇ ਨੇ। ਸੰਗਤਾਂ ਦੇ ਲਈ ਇਹਨਾਂ ਭਾਰੀ ਲੱਕੜਾਂ ਦੇ ਨਾਲ ਗੁਰੂ ਕਾ ਲੰਗਰ ਤਿਆਰ ਹੁੰਦਾ ਹੈ। ਇਹ ਸਾਹਮਣੇ ਉਹੀ ਰਸਤਾ ਜਿੱਧਰ ਦੀ ਆਪਾਂ ਆਏ ਆ। ਹੁਣ ਇੱਧਰ ਦੀ ਆਪਾਂ ਗੁਰੂ ਕੇ ਲੰਗਰ ਹਾਲ ਦੇ ਦਰਸ਼ਨ ਕਰਾਂਗੇ।
ਇਹ ਖੂਹ ਹੈ ਸਾਧ ਸੰਗਤ ਜੀ, ਖੂਹੀ ਬਣੀ ਹੈ, ਬੜੀ ਡੂੰਘੀ ਹੈ। ਇਹ ਦੇਖੋ ਵੀਡੀਓ ਦੇ ਵਿੱਚ, ਇਹ ਖੂਹੀ ਹੈ, ਇਹ ਜੈਤੋ ਦੇ ਮੋਰਚੇ ਵਾਲੀ ਥਾਂ ਹੈ। ਉਹ ਸਮੇਂ ਨੂੰ ਜੇ ਯਾਦ ਕਰੀਏ, ਬੜਾ ਭਿਆਨਕ ਸਮਾਂ ਸੀ, ਪਰ ਗੁਰੂ ਕੇ ਸਿੰਘਾਂ ਨੇ ਜੂਝ ਕੇ ਜਾਨਾਂ ਵਾਰੀਆਂ ਅਤੇ ਗੁਰੂ ਕਾ ਇਤਿਹਾਸ ਕਾਇਮ ਕੀਤਾ। ਇਸ ਪਾਵਨ ਅਸਥਾਨ ਤੇ ਲੰਗਰ ਦੇ ਐਂਟਰੀ ਤੇ ਸਾਹਮਣੇ ਤੁਹਾਨੂੰ ਸੰਖੇਪ ਰੂਪ ਦੇ ਵਿੱਚ ਇਤਿਹਾਸ ਮਿਲੇਗਾ। ਇਹ ਗੁਰਦੁਆਰਾ ਟਿੱਬੀ ਸਾਹਿਬ ਦਾ ਇਤਿਹਾਸ ਹੈ, ਜਿਹੜਾ ਕਿ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਇੱਥੇ ਉੱਕਰ ਕੇ ਸੰਗਤਾਂ ਦੇ ਲਈ ਲਿਖਵਾਇਆ ਗਿਆ ਹੈ। ਆਓ ਹੁਣ ਤੁਹਾਨੂੰ ਲੰਗਰ ਹਾਲ ਅੰਦਰੋਂ ਦਿਖਾਉਂਦੇ ਹਾਂ। ਲੰਗਰ ਹਾਲ ਦੀ ਐਂਟਰੀ ਤੇ ਇੱਧਰ ਸਾਹਮਣੇ ਕਮਰੇ ਨੇ, ਇਹ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਦੀਆਂ ਬਾਈਕਾਂ ਅਤੇ ਇਹ ਸਾਰਾ ਲੰਗਰ ਹਾਲ। ਬਹੁਤ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ, ਬਹੁਤ ਸਾਫ਼ ਸੁਥਰਾ ਲੰਗਰ ਹਾਲ ਹੈ। ਸਾਹਮਣੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਰੂਪ ਅਤੇ ਇੱਧਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ। ਅਤੇ ਆਓ ਹੁਣ ਤੁਹਾਨੂੰ ਬਾਹਰ ਵੱਲ ਲੈ ਕੇ ਚੱਲਦੇ ਹਾਂ। ਇੱਥੋਂ ਹੁਣ ਆਪਾਂ ਗੁਰੂ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਸ਼ਹੀਦਗੰਜ ਟਿੱਬੀ ਸਾਹਿਬ ਪਾਤਸ਼ਾਹੀ 10ਵੀਂ ਗੰਗਸਰ ਜੈਤੋ ਦੇ। ਇਸ ਪਾਵਨ ਅਸਥਾਨ ਤੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾ ਕੇ ਇਸ ਧਰਤੀ ਨੂੰ ਭਾਗਾਂ ਵਾਲੀ ਬਣਾਇਆ ਹੈ। ਇਹ ਪਾਵਨ ਧਰਤੀ ਦਾ ਨਾਮ ਗੁਰਦੁਆਰਾ ਸ਼ਹੀਦਗੰਜ ਟਿੱਬੀ ਸਾਹਿਬ ਪਾਤਸ਼ਾਹੀ 10ਵੀਂ ਜੈਤੋ ਫਰੀਦਕੋਟ ਕਰਕੇ ਜਾਣਿਆ ਜਾਂਦਾ ਹੈ। ਆਓ ਤੁਹਾਨੂੰ ਅੱਗੇ ਦਰਸ਼ਨ ਕਰਵਾਉਂਦੇ ਹਾਂ। ਜੈਤੋ ਦੇ ਮੋਰਚੇ ਬਾਰੇ ਆਪ ਸੰਗਤਾਂ ਨੇ ਬੜਾ ਸੁਣਿਆ ਹੈ। ਇਹ ਉਹ ਥਾਂ ਹੈ ਜਿੱਥੇ ਜੈਤੋ ਦਾ ਮੋਰਚਾ ਹੋਇਆ। ਇਸ ਪਾਵਨ ਅਸਥਾਨ ਤੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾ ਕੇ ਇਸ ਧਰਤੀ ਆਓ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ, ਸਾਹਮਣੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਨੇ। ਬਲਿਹਾਰੇ ਜਾਈਏ, ਕੁਰਬਾਨ ਜਾਈਏ ਸਤਿਗੁਰਾਂ ਤੋਂ, ਜਿਨ੍ਹਾਂ ਦਾ ਦਿੱਤਾ ਹੋਇਆ ਜੀਵਨ ਸਾਰੀ ਦੁਨੀਆ ਭੋਗ ਰਹੀ ਹੈ, ਜਿਨ੍ਹਾਂ ਦਾ ਦਿੱਤਾ ਹੋਇਆ ਖਾਣਾ ਸਾਰੀ ਦੁਨੀਆ ਖਾ ਰਹੀ ਹੈ। ਬੜੇ ਸੋਹਣੇ ਢੰਗ ਦੇ ਨਾਲ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਜੀ ਸ੍ਰੀ ਦਰਬਾਰ ਸਾਹਿਬ ਜੀ ਨੂੰ ਸਜਾ ਕੇ ਰੱਖਦੇ ਨੇ। ਸੋ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦਿਆਂ 101 ਅਖੰਡ ਪਾਠ ਸਾਹਿਬਾਂ ਦੀ ਲੜੀ ਇੱਥੇ ਚੱਲ ਰਹੀ ਹੈ। ਹੋਰ ਵੀ ਬੇਅੰਤ ਸੰਗਤਾਂ ਹਰ ਰੋਜ਼ ਦੀ ਤਰ੍ਹਾਂ ਇੱਥੇ ਹਾਜ਼ਰੀ ਭਰਦੀਆਂ ਨੇ। 101 ਅਖੰਡ ਪਾਠ ਸਾਹਿਬਾਂ ਦੀ ਲੜੀ ਇੱਥੇ ਚੱਲ ਰਹੀ ਹੈ। ਇੱਥੋਂ ਦਾ ਪਾਵਨ ਦਰਬਾਰ, ਜਿਸ ਦਰਬਾਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਆਓ ਹੁਣ ਤੁਹਾਨੂੰ ਬਾਹਰ ਵੱਲ ਲੈ ਕੇ ਚੱਲਦੇ ਹਾਂ ਅਤੇ ਬਾਹਰਲੀ ਗੁਰੂ ਕੀ ਇਮਾਰਤ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਗੁਰੂ ਸਾਹਿਬ ਦੇ ਸੇਵਾਦਾਰ ਬਾਬਾ ਜੀ ਜੋ ਪ੍ਰਸ਼ਾਦ ਦੀ ਸੇਵਾ ਕਰਦੇ ਨੇ, ਬੜੇ ਸੋਹਣੇ ਢੰਗ ਦੇ ਨਾਲ ਸੰਗਤਾਂ ਨੂੰ ਟਰੀਟ ਕਰਦੇ ਨੇ। ਇੱਧਰ ਗੁਰੂ ਕੇ ਹੁਕਮ ਅਤੇ ਜੋ ਵੀ ਪ੍ਰੋਗਰਾਮ ਹੁੰਦੇ ਨੇ, ਉਹ ਉਕਰੇ ਜਾਂਦੇ ਨੇ। ਗੰਗਸਰ ਜੈਤੋ ਦਾ ਖੂਨੀ ਦ੍ਰਿਸ਼, ਜੈਤੋ ਦਾ ਮੋਰਚਾ ਆਪਾਂ ਸਾਰਿਆਂ ਨੇ ਸੁਣਿਆ। ਜਿਸ ਤਸਵੀਰ ਨੂੰ ਤੁਸੀਂ ਦੇਖ ਰਹੇ ਹੋ, ਇਸ ਤਸਵੀਰ ਦੇ ਵਿੱਚ ਸੰਗਤਾਂ ਨੂੰ ਗੋਲੀਆਂ ਮਾਰ ਕੇ, ਸਮੇਂ ਦੀ ਸਰਕਾਰ ਵੱਲੋਂ ਬਰਛੇ ਮਾਰ ਕੇ, ਗੋਲੀਆਂ ਮਾਰ ਕੇ ਛੋਟੇ-ਛੋਟੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਇਹ ਬੀਬੀ ਦਾ ਛੋਟਾ ਜਿਹਾ ਬੱਚਾ ਸੀ, ਇਸ ਬੱਚੇ ਨੂੰ ਵੀ ਗੋਲੀ ਮਾਰੀ ਗਈ। ਹੋਰ ਵੀ ਤੁਹਾਨੂੰ ਇਤਿਹਾਸ ਦੱਸਾਂਗੇ। ਦੂਰ ਦੁਰਾਡੇ ਤੋਂ ਇੱਥੇ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ, ਆਪਣੇ ਆਪ ਨੂੰ ਇਸ ਤਰ੍ਹਾਂ ਸਫਲਾ ਬਣਾਉਂਦੀਆਂ ਨੇ। ਇੱਥੋਂ ਦੇ ਇਤਿਹਾਸ ਬਾਰੇ ਤੁਹਾਨੂੰ ਦੱਸਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਤੋਂ 500 ਸਿੰਘਾਂ ਦਾ ਪਹਿਲਾ ਸ਼ਹੀਦੀ ਜਥਾ 9 ਫਰਵਰੀ 1924 ਈਸਵੀ ਨੂੰ ਜੈਤੋ ਲਈ ਰਵਾਨਾ ਹੋਇਆ। ਜਿੱਥੇ ਜਿੱਥੇ ਜਥੇ ਦੇ ਸਿੰਘਾਂ ਦੇ ਵਿੱਚ ਉਤਸ਼ਾਹ ਸੀ ਫੌਜ ਦੇ ਨਾਲ ਟੱਕਰ ਲੈਣ ਦਾ, ਉੱਥੇ ਗੁਰੂ ਦੀਆਂ ਸੰਗਤਾਂ ਦੇ ਵਿੱਚ ਉਹਨਾਂ ਗੁਰੂ ਕੇ ਯੋਧਿਆਂ ਦੀ ਸੇਵਾ ਕਰਨ ਦਾ ਵੀ ਓਨਾ ਹੀ ਜੋਸ਼ ਸੀ। ਜੈਤੋ ਦੀ ਸੰਗਤ ਨੇ ਹਰ ਇੱਕ ਪੱਖ ਤੋਂ ਆਉਣ ਜਾਣ ਵਾਲੇ ਜਥਿਆਂ ਦੀ ਬੜੇ ਸੋਹਣੇ ਢੰਗ ਦੇ ਨਾਲ ਸੇਵਾ ਕੀਤੀ। ਹਰ ਗੁਰਸਿੱਖ ਸ਼ਹੀਦੀ ਜਥੇ ਦੇ ਸਿੰਘਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਰਿਹਾ ਸੀ ਅਤੇ ਹਰ ਪਾਸੇ ਇੱਕੋ ਆਵਾਜ਼ ਸੁਣਾਈ ਦਿੰਦੀ ਸੀ। ਕਿਹੜੀ ਆਵਾਜ਼? ਮੇਰਾ ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਗੁਰੂ ਕੇ ਨਿਸ਼ਾਨਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸਾਰੀ ਸੰਗਤ ਇਹੀ ਗਾ ਰਹੀ ਸੀ, ਹਰ ਇੱਕ ਜਥੇ ਦਾ ਸਿੰਘ ਇਹੀ ਗਾ ਰਿਹਾ ਸੀ, ਮੇਰਾ ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਇੰਨੇ ਸਿਦਕ ਦੇ ਨਾਲ ਸ਼ਹੀਦ ਸਿੰਘਾਂ ਨੇ ਗੁਰੂ ਕੇ ਮੋਰਚਿਆਂ ਦੇ ਵਿੱਚ ਕਿਵੇਂ ਸ਼ਹੀਦੀ ਪਾਈ, ਆਓ ਤੁਹਾਨੂੰ ਦੱਸਦੇ ਹਾਂ।
ਸਰਕਾਰ ਨੇ ਲੋਕਾਂ ਨੂੰ ਜਥੇ ਦੀ ਸੇਵਾ ਕਰਨ ਤੋਂ ਰੋਕਣ ਦੇ ਲਈ ਕਈ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ, ਕਈ ਤਰ੍ਹਾਂ ਦੇ ਹੱਥ ਕੰਡੇ ਅਪਣਾਏ। ਜਿਸ ਤਰ੍ਹਾਂ ਅੱਜ ਦੀਆਂ ਸਰਕਾਰਾਂ ਕਰਦੀਆਂ ਨੇ, ਉਸ ਤੋਂ ਵੀ ਕਿਤੋਂ ਵੱਧ ਕੇ ਕੀਤਾ। ਪਰ ਗੁਰੂ ਦੇ ਪਿਆਰੇ, ਗੁਰੂ ਕੇ ਗੁਰਸਿੱਖ, ਨਿਧੜਕ ਯੋਧੇ ਸ਼ਹੀਦੀ ਜਥੇ ਦੇ ਸਿੰਘਾਂ ਦੀ ਸੇਵਾ ਇੰਨੀ ਪਰਪੱਕ ਸੀ ਕਿ ਉਹਨਾਂ ਨੇ ਆਪਣਾ ਫਰਜ਼ ਨਿਭਾਉਣਾ ਜ਼ਰੂਰੀ ਸਮਝਿਆ। ਸ਼ਹੀਦੀ ਜਥਾ 21 ਫਰਵਰੀ 1924 ਨੂੰ ਜੈਤੋ ਪਹੁੰਚ ਚੁੱਕਿਆ ਸੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਚੱਲ ਕੇ 500 ਸਿੰਘਾਂ ਦਾ ਸ਼ਹੀਦੀ ਜਥਾ ਇਸ ਥਾਂ ਤੇ, ਜਿਸ ਥਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜੈਤੋ ਦੇ ਮੋਰਚੇ ਦੇ ਵਿੱਚ ਪਹੁੰਚਿਆ। ਅੰਗਰੇਜ਼ ਹਾਕਮਾਂ ਨੇ ਪਹਿਲਾਂ ਹੀ ਸ਼ਹੀਦੀ ਜਥੇ ਉੱਤੇ ਗੋਲੀ ਚਲਾਉਣ ਦੀ ਤਿਆਰੀ ਕਰ ਰੱਖੀ ਸੀ। ਜਿਹੜੇ 500 ਸਿੰਘ ਆਏ ਸੀ ਨਾ, ਸਮੇਂ ਦੀ ਸਰਕਾਰ ਨੇ ਇਹ ਸੋਚ ਰੱਖਿਆ ਸੀ ਕਿ ਆਪਾਂ ਇਹਨਾਂ ਸਾਰਿਆਂ ਤੇ ਗੋਲੀ ਚਲਾਵਾਂਗੇ। ਤੇ ਸਾਧ ਸੰਗਤ ਜੀ, ਹੁੰਦਾ ਕੀ ਹੈ, ਨਾਭੇ ਹਾਕਮਾਂ ਦੇ ਹੁਕਮ ਦੇ ਅਨੁਸਾਰ ਨਾਭੇ ਦੀ ਪੁਲਿਸ ਅਤੇ ਫੌਜ ਨੇ ਗੋਲੀ ਚਲਾਉਣੀ ਸ਼ੁਰੂ ਕੀਤੀ। ਸੰਗਤਾਂ ਦਾ ਬਹੁਤ ਵੱਡਾ ਇਕੱਠ ਸੀ। ਉਸ ਸਮੇਂ ਜਥੇ ਦੇ ਨਾਲ ਇੱਕ ਬੀਬੀ ਸੀ, ਜਿਸ ਦਾ ਨਾਮ ਬਲਬੀਰ ਕੌਰ ਸੀ। ਬੀਬੀ ਬਲਬੀਰ ਕੌਰ ਦੇ ਬੁੱਕਲ ਦੇ ਵਿੱਚ ਛੋਟਾ ਜਿਹਾ ਦੁੱਧ ਚੁੰਘਦਾ ਬੱਚਾ ਚੱਕਿਆ ਹੋਇਆ ਸੀ। ਜਥੇ ਦੇ ਸਿੰਘਾਂ ਨੇ ਬੀਬੀ ਬਲਬੀਰ ਕੌਰ ਨੂੰ ਵਾਪਸ ਜਾਣ ਲਈ ਕਿਹਾ। ਬੀਬੀ ਬਲਬੀਰ ਕੌਰ ਵੀ ਇਹ ਜਥੇ ਦੇ ਵਿੱਚ ਸ਼ਾਮਲ ਸੀ। ਸਾਰੀ ਸੰਗਤ ਨੇ ਬਹੁਤ ਕਿਹਾ ਕਿ ਭੈਣ ਜੀ, ਤੁਸੀਂ ਮੁੜ ਜਾਓ, ਤੁਹਾਡੇ ਕੋਲ ਛੋਟਾ ਬੱਚਾ ਹੈ, ਪਰ ਬੀਬੀ ਪਿੱਛੇ ਨਹੀਂ ਮੁੜੀ। ਉਹ ਕਹਿੰਦੀ, ਮੈਂ ਵੀ ਗੁਰੂ ਕੀ ਸਿੰਘਣੀ ਆ, ਜੇ ਤੁਸੀਂ ਗੁਰੂ ਦੇ ਸਿੰਘ ਹੋ, ਜੇ ਤੁਹਾਡੀਆਂ ਸ਼ਹੀਦੀਆਂ ਹੋਣਗੀਆਂ, ਮੇਰੀ ਵੀ ਇੱਥੇ ਸ਼ਹੀਦੀ ਹੋਊਗੀ। ਹੁਣ ਤੁਹਾਨੂੰ ਨਗਰ ਦੀ ਸੰਗਤ ਦੇ ਰੂਬਰੂ ਕਰਾਉਂਦੇ ਆ, ਆਓ ਤੁਹਾਨੂੰ ਜਾਣੂ ਕਰਵਾਉਂਦੇ ਆ।
ਇੱਥੇ ਜੀ ਮਤਲਬ ਅਖੰਡ ਪਾਠ ਖੁੱਲਿਆ ਹੋਇਆ ਸੀ।
ਠੀਕ ਹੈ ਜੀ।
ਅੰਗਰੇਜ਼ਾਂ ਨੂੰ ਜਦੋਂ ਪਤਾ ਲੱਗਿਆ ਵੀ ਇੱਥੋਂ ਸਿੰਘ ਜਾ ਰਹੇ ਹੈਗੇ ਤੇ ਫਿਰ ਉਹਨਾਂ ਨੇ ਉਹਨਾਂ ਨੂੰ ਮਤਲਬ ਅਖੰਡ ਪਾਠ ਨੂੰ ਭੰਗ ਕਰਾਤਾ।
ਜੀ, ਠੀਕ ਹੈ ਜੀ।
ਤੇ ਚੱਲਦੇ ਪਾਠ ਦੇ ਵਿੱਚ ਸਿੰਘਾਂ ਨੂੰ ਮਤਲਬ ਫੜ ਕੇ ਲੈ ਗਏ ਫਿਰ ਉਹਨਾਂ ਨੂੰ ਸ਼ਹੀਦ ਕਰਤਾ ਜੀ।
ਜੀ। ਜੀ।
ਫਿਰ ਇੱਥੋਂ ਜੈਤੋ ਤੋਂ ਮਤਲਬ ਮੋਰਚੇ ਲੱਗਣੇ ਸ਼ੁਰੂ ਹੋਏ ਸੀ।
ਪਹਿਲੀ ਵਾਰ?
ਪਹਿਲੀ ਵਾਰ ਜੈਤੋ ਤੋਂ ਮੋਰਚੇ ਮਤਲਬ ਜਾਣੇ ਸ਼ੁਰੂ ਹੋ ਗਏ।
ਠੀਕ ਹੈ ਜੀ।
ਫਿਰ ਜਦੋਂ ਇੱਥੇ ਦੇਖਿਆ ਦੁਬਾਰੇ ਉਹਨਾਂ ਨੇ ਵੀ ਇੱਥੇ ਤਾਂ ਸਿੰਘ ਆਉਣੇ ਹੀ ਨਹੀਂ ਹਟਦੇ।
ਹਾਂਜੀ। ਹਾਂਜੀ।
ਫਿਰ ਇੱਥੇ ਆ ਕੇ ਉਹਨਾਂ ਨੇ ਮਤਲਬ ਉਹਨਾਂ ਦੇ ਉੱਤੇ ਗੋਲੀਆਂ ਵਰ੍ਹਾਈਆਂ ਜੀ।
ਜੀ, ਅੰਗਰੇਜ਼ਾਂ ਨੇ?
ਅੰਗਰੇਜ਼ਾਂ ਨੇ।
ਇਸ ਥਾਂ ਤੇ ਹੋਇਆ ਸੀ ਜੈਤੋ ਦਾ ਮੋਰਚਾ?
ਇਸੇ ਥਾਂ ਜੀ।
ਠੀਕ ਹੈ ਜੀ।
ਮੁੜ ਕੇ 500 ਸਿੰਘ ਦਾ ਜਦੋਂ ਮੋਰਚਾ ਜਦੋਂ ਇਕੱਠਾ ਹੋ ਗਿਆ ਫਿਰ ਉਹਨਾਂ ਨੇ ਮਤਲਬ ਗੋਲੀਆਂ ਵਰ੍ਹਾਈਆਂ ਉਹਨਾਂ ਤੇ।
ਜੀ, ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਜੀ, ਆਓ ਹੁਣ ਇਹਨਾਂ ਤੋਂ ਸੁਣਾਂਗੇ ਕਿ ਗੁਰੂ ਘਰ ਦਾ ਇਤਿਹਾਸ ਕੀ ਹੈ, ਸਤਿਗੁਰੂ ਨੇ ਕਿਸ ਤਰ੍ਹਾਂ ਇੱਥੇ ਨਿਸ਼ਾਨੇਬਾਜ਼ੀ ਦਾ ਸਿੰਘਾਂ ਨੂੰ ਅਭਿਆਸ ਕਰਵਾਇਆ, ਉਹ ਸਾਰਾ ਕੁਝ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਜੀ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੋ ਇਸ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਟਿੱਬੀ ਸਾਹਿਬ ਸਥਾਨ ਹੈ ਜੀ। ਇਸ ਸਥਾਨ ਨੂੰ ਆਮ ਟਿੱਬੀ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਤੋਂ ਬਾਅਦ ਟਿੱਬੀ ਸਾਹਿਬ ਦਾ ਨਾਮ ਦਿੱਤਾ ਗਿਆ। ਉਸ ਤੋਂ ਉਪਰੰਤ ਇਹੀ ਉਹ ਸਥਾਨ ਹੈ ਜੋ ਇਤਿਹਾਸ ਵਿੱਚ ਵੀ ਵਾਰ-ਵਾਰ ਪੜ੍ਹਾਇਆ ਜਾਂਦਾ ਹੈ, ਪੜ੍ਹਿਆ ਜਾਂਦਾ ਹੈ, ਜੈਤੋ ਦੇ ਮੋਰਚੇ ਵਾਲਾ। ਇਸ ਜਗ੍ਹਾ ਤੇ ਜੈਤੋ ਦਾ ਮੋਰਚਾ ਲੱਗਾ ਸੀ, ਜੋ ਸਭ ਤੋਂ ਲੰਬਾ ਮੋਰਚਾ 1 ਸਾਲ 10 ਮਹੀਨੇ ਦਾ ਮੰਨਿਆ ਗਿਆ ਹੈ ਜੀ। ਉਹ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਦੀ ਯਾਦ ਅੰਦਰ ਹਰ ਸਾਲ ਇੱਥੇ 101 ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹੁੰਦੀ ਹੈ, ਜੋ ਸਮੂਹ ਸਾਧ ਸੰਗਤ ਅਤੇ ਦੇਸ਼ਾਂ ਵਿਦੇਸ਼ਾਂ ਦੀ ਸਾਧ ਸੰਗਤ ਵੱਲੋਂ ਮਿਲ ਕੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਇਸ ਸਥਾਨ ਤੇ ਮਨਾਈ ਜਾਂਦੀ ਹੈ। ਸਤਿਗੁਰਾਂ ਦੀ ਰਹਿਮਤ ਸਦਕਾ 21 ਫਰਵਰੀ ਨੂੰ ਇਸ ਲੜੀ ਦੀ ਸੰਪੂਰਨਤਾ ਹੋਈ 101 ਸਾਲਾ ਜੋੜ ਮੇਲੇ ਦੀ। ਤੇ ਬਹੁਤ ਵੱਡਾ ਸੰਗਤਾਂ ਦਾ ਹਜੂਮ ਇੱਥੇ ਪਹੁੰਚਿਆ। ਸੰਗਤਾਂ ਨੇ ਦਰਸ਼ਨ ਦਿਦਾਰੇ ਕੀਤੇ, ਕਥਾ ਵਿਚਾਰਾਂ ਸਰਵਣ ਕੀਤੀਆਂ। ਸੋ ਭਾਈ ਆਪ ਸੰਗਤਾਂ ਵੀ ਵੱਧ ਤੋਂ ਵੱਧ ਇਸ ਸਥਾਨ ਤੇ ਪਹੁੰਚੋ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਸਥਾਨ ਦੀ ਮਾਨਤਾ ਹੈ ਕਿ ਜੋ ਵੀ ਗੁਰੂ ਦਾ ਪਿਆਰਾ ਇਸ ਸਥਾਨ ਤੇ ਤਨ ਮਨ ਨਾਲ ਆ ਕੇ ਅਰਦਾਸ ਬੇਨਤੀ ਸ਼ਹੀਦਾਂ ਦੀ ਯਾਦ ਵਿੱਚ ਕਰਵਾਉਂਦਾ ਹੈ, ਉਹਨਾਂ ਦੀ ਬੇਨਤੀ ਸਤਿਗੁਰੂ ਪ੍ਰਵਾਨ ਕਰਦੇ ਹਨ। ਸੋ ਆਪ ਸੰਗਤਾਂ ਇਸ ਸਥਾਨ ਤੇ ਪਹੁੰਚ ਕੇ ਸਤਿਗੁਰਾਂ ਦੇ ਦਰਸ਼ਨ ਕਰਕੇ, ਬਾਣੀ ਸਰਵਣ ਕਰਕੇ ਮਨੁੱਖੇ ਜਨਮ ਦਾ ਲਾਹਾ ਪ੍ਰਾਪਤ ਕਰੋ ਜੀਓ। ਵਾਹਿਗੁਰੂ ਜੀ ਕਾ ਖਾਲਸਾ,
ਸੋ ਇਹ ਸਨ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਜੀ। ਇੱਥੇ ਹੀ ਹੁਣ ਸਮਾਪਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਦਾ ਕੋਟਾਨ ਕੋਟ ਧੰਨਵਾਦ। ਆਪ ਸੰਗਤ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।